ਇਹ ਸਿੱਖਾਂ ਦੀ ਪਵਿੱਤਰ ਥਾਂ, اک ਰੂਹਾਨੀ ਸ਼ਹਿਰ, ਗੁਰਦੁਆਰਾ ਜਨਮ ਸਥਾਨ, ਜਿੱਥੇ 15 ਅਪ੍ਰੈਲ 1469 ਚ ਬਾਬਾ ਗੁਰੂ ਨਾਨਕ ਦੇਵ ਜੀ ਦਾ ਜਨਮ ਇੱਕ ਹਿੰਦੂ ਖੱਤਰੀ ਮਹਿਤਾ ਕਾਲੂ ਦੇ ਘਰ ਹੋਇਆ। ਪਹਿਲੇ ਇਸ ਜਗ੍ਹਾ ਦਾ ਨਾਂ ਰਾਏ ਭੋਏ ਦੀ ਤਲਵੰਡੀ ਸੀ। ਬਾਅਦ ਚ ਬਾਬਾ ਗੁਰੂ ਨਾਨਕ ਦੀ ਵਜ੍ਹਾ ਤੋਂ ਇਸ ਜਗ੍ਹਾ ਦਾ ਨਾਂ ਨਾਨਕ ਦਾ ਆਣਾ ਯਾਨੀ ਨਨਕਾਣਾ ਸਾਹਿਬ ਰੱਖ ਦਿੱਤਾ ਗਿਆ। ਗੁਰਦੁਆਰਾ ਜਨਮ ਸਥਾਨ ਉਹ ਪਵਿੱਤਰ ਥਾਂ ਆ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਪਹਿਲਾ ਕਦਮ ਰੱਖਿਆ। ਆਹ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਦੇ ਬਚਪਨ ਦੀਆਂ ਯਾਦਾਂ ਤੇ ਉਹਨਾਂ ਦੀ ਤਾਲੀਮਾਤ ਦਾ ਜ਼ਿੰਦਾ ਸਬੂਤ ਆ। ਇਸ ਗੁਰਦੁਆਰੇ ਨੂੰ ਸਿੱਖ ਰਾਜ ਚ ਮਹਾਰਾਜਾ ਰਣਜੀਤ ਸਿੰਘ ਨੇ ਤਮੀਰ ਕੀਤਾ ਸੀ, ਜਿੱਥੇ ਹਰ ਸਾਲ ਦੁਨੀਆ ਭਰ ਤੋਂ ਲੱਖਾਂ ਯਾਤਰੀ ਆ ਕੇ ਆਪਣੇ ਗੁਰਦੁਆਰੇ ਦੇ ਦਰਸ਼ਨ ਕਰਦੇ ਨੇ। ਤੇ ਆਹ ਉਹ ਤਾਰੀਖੀ ਜੰਡ ਸਾਹਿਬ ਨੇ। ਜੰਡ ਸਾਹਿਬ ਦੀ ਤਾਰੀਖ ਬਹੁਤ ਖੌਫਨਾਕ ਤੇ ਤਕਲੀਫ ਦੇਹ ਆ। ਸਨ 1921 ਚ ਗੁਰਦੁਆਰੇ ਤੇ ਮਹਾਂਤਾਂ ਦਾ ਕਬਜ਼ਾ ਸੀ, ਜਿਹੜੇ ਆਪਣੀਆਂ ਗਲੀਜ਼ ਹਰਕਤਾਂ ਦੇ ਨਾਲ ਗੁਰਦੁਆਰੇ ਦਾ ਤਕੱਦਸ ਪਾਮਾਲ ਕਰਦੇ ਸਨ। ਜਥੇਦਾਰ ਲਕਸ਼ਮਣ ਸਿੰਘ ਧਾਰੋਵਾਲ 150-200 ਬੰਦਾ ਲੈ ਕੇ ਗੁਰਦੁਆਰੇ ਦੀ ਹੁਰਮਤ ਬਹਾਲ ਕਰਨ ਦੀ ਗੱਲਬਾਤ ਕਰਨ ਲਈ ਗੁਰਦੁਆਰੇ ਪਹੁੰਚੇ ਤੇ ਉਹਨਾਂ ਤੇ ਮਹਾਂਤਾਂ ਨੇ ਨਾਰਾਇਣ ਦਾਸ ਦੀ ਸਰਬਰਾਹੀ ਦੇ ਵਿੱਚ ਜਥੇ ਤੇ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਤੇ ਸਾਰੇ ਸਾਥੀਆਂ ਨੂੰ ਮਾਰ ਕੇ ਤੇ ਸਰਦਾਰ ਲਕਸ਼ਮਣ ਸਿੰਘ ਨੂੰ ਇਸ ਜੰਡ ਦੇ ਨਾਲ ਜ਼ਿੰਦਾ ਸਾੜ ਦਿੱਤਾ ਗਿਆ। ਬਾਬਾ ਗੁਰੂ ਨਾਨਕ ਨੇ ਆਖਿਆ, ਰੱਬ ਦਾ ਨਾਮ ਜਪੋ, ਮਿਹਨਤ ਨਾਲ ਕੰਮ ਕਰੋ ਤੇ ਆਪਣੀ ਕਮਾਈ ਨੂੰ ਦੂਜਿਆਂ ਨਾਲ ਵੰਡੋ। ਤੇ ਇਹ ਉਹ ਤਾਲੀਮਾਤ ਅੱਜ ਵੀ ਇਸ ਗੁਰਦੁਆਰੇ ਦੇ ਹਰ ਕੋਨੇ ਵਿੱਚ ਗੂੰਜਦੀ ਆ। ਹਰ ਬੰਦਾ ਇੱਥੇ ਬਰਾਬਰ ਆ ਤੇ ਕੋਈ ਅਮੀਰ ਗਰੀਬ ਨਹੀਂ। ਪਾਕਿਸਤਾਨ ਦੀ ਹਕੂਮਤ ਵੀ ਸਿੱਖ ਵਿਰਸੇ ਨੂੰ ਮਹਿਫੂਜ਼ ਰੱਖਣ ਤੇ ਫਰੋਗ ਦੇਣ ਲਈ ਕਈ ਕਦਮ ਚੱਕ ਰਹੀ ਹੈ। ਨਨਕਾਣਾ ਸਾਹਿਬ ਵਿੱਚ ਬਾਬਾ ਗੁਰੂ ਨਾਨਕ ਯੂਨੀਵਰਸਿਟੀ ਬਣ ਰਹੀ ਆ, ਜਿੱਥੇ ਬਾਬਾ ਗੁਰੂ ਨਾਨਕ ਦੇਵ ਜੀ ਦੀ ਸੋਚ ਨੂੰ ਅੱਗੇ ਵਧਾਇਆ ਜਾਵੇਗਾ।